ਜ਼ਿਲ੍ਹਾ ਮੋਹਾਲੀ ਦੇ ਕਸਬਾ ਡੇਰਾਬੱਸੀ ਵਿਖੇ ਲੰਘੀ ਵੀਹ ਜੁਲਾਈ ਨੂੰ ਅਪੋਲੋ ਹਸਪੀਟਲ ਵਿਖੇ ਕੁਝ ਗੈਂਗਸਟਰਾਂ ਵੱਲੋਂ ਇੱਕ ਪਰਚੀ ਦੇ ਕੇ ਗਏ ਸੀ ਰਿਸੈਪਸ਼ਨ ਤੇ ਬੈਠੀ ਔਰਤ ਨੂੰ ਕਿ ਇਸ ਨੰਬਰ ਤੇ WhatsApp ਕਾਲ ਕਰੋ ਵਿਦੇਸ਼ 'ਚ ਬੈਠੇ। ਨਾਮ ਦੱਸ ਰਿਹਾ ਸੀ, ਗੈਂਗਸਟਰ ਦਾ ਨਾਮ ਸੀਗਾ ਚੌਧਰੀ ਕੌਸ਼ਲ, ਤੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਤੇ ਜਾਂਦੇ ਹੋਏ ਦੋ ਨੌਜਵਾਨਾਂ ਨਾਲ ਇੱਕ ਹੋਰ ਤੀਜਾ ਸਾਥੀ ਬਾਹਰ ਖੜਾ ਸੀ, ਉਹ ਮੋਟਰਸਾਈਕਲ ਤੇ ਜਾਂਦੇ ਹੋਏ ਉਹਨਾਂ ਵੱਲੋਂ ਇੱਕ ਫਾਇਰ ਕੀਤਾ ਗਿਆ। ਇਹ ਵੀ ਕਹਿ ਕੇ ਗਏ ਸਨ, ਹੁਣ ਇੱਕ ਗੋਲੀ ਚੱਲੀ, ਅੱਗੇ ਨੂੰ ਇੱਕ ਸੌ ਗੋਲੀਆਂ ਚੱਲਣਗੀਆਂ ਜੇ ਗੱਲ ਨਾ ਮੰਨੀ ਗਈ ਉਹਨਾਂ ਦੀ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ। ਅੱਜ ਇਸ ਸੰਬੰਧੀ ਜਾਣਕਾਰੀ ਦਿੰਦੇ ਐਸਐਸਪੀ ਡਾਕਟਰ ਸੰਦੀਪ ਗਰਗ ਨੇ ਦੱਸਿਆ ਕਿ ਇਸ ਮਾਮਲੇ 'ਚ ਤਿੰਨੇ ਨੌਜਵਾਨਾਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ, ਜੋ ਕਿ ਨਾਬਾਲਗ ਦੱਸੇ ਜਾ ਰਹੇ ਹਨ। ਉਹਨਾਂ ਕੋਲੋਂ ਪਿਸਤੌਲ, ਗੋਲੀ ਤੇ ਮੋਟਰਸਾਈਕਲ ਬਰਾਮਦ ਕਰ ਲਿਆ। ਕੀ ਇਹ ਸਾਰਾ ਮਾਮਲਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਮੋਹਾਲੀ ਦਾ ਐਸਐਸਪੀ ਡਾਕਟਰ ਸੰਦੀਪ ਗਰਗ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ।
ਅ, ਵੀਹ ਜੁਲਾਈ ਨੂੰ ਡੇਰਾਬੱਸੀ ਵਿੱਚ- ਵਿਖੇ ਅ, ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਅਪੋਲੋ ਹਸਪੀਟਲ ਦੇ ਵਿੱਚ ਦੋ ਬੰਦੇ ਜਾਂਦੇ ਨੇ, ਜਿਨ੍ਹਾਂ ਦੇ ਅ, ਮੂੰਹ ਤੇ ਸਿਰ ਤੇ ਪਰਨੇ ਬੰਨੇ ਹੁੰਦੇ ਨੇ ਅਤੇ ਮੂੰਹ ਮੂੰਹ ਤੇ ਸਿਰ ਢੱਕ ਕੇ ਉਹ ਜਾਂਦੇ ਨੇ ਅੰਦਰ ਤੇ ਅੰਦਰ ਜਾ ਕੇ ਇੱਕ ਪਰਚੀ ਫੜਾ ਦਿੰਦੇ ਨੇ ਤੇ ਜਿੱਥੋਂ ਫਿਰ ਉਹ ਬਾਹਰ ਆਉਂਦੇ ਨੇ ਤੇ ਬਾਹਰ ਆ ਕੇ ਇੱਕ ਹਵਾਈ ਫਾਇਰ ਕਰਦੇ ਨੇ ਹਸਪੀਟਲ ਦੇ ਬਾਹਰ। ਤੇ ਉਹ ਪਰਚੀ ਦੇ ਉੱਤੇ ਲਿਖਿਆ ਹੋਇਆ ਸੀਗਾ ਕਿ ਅਸੀਂ ਕੌਸ਼ਲ ਗੈਂਗ ਦੇ ਮੈਂਬਰ ਹਾਂ ਤੇ ਅ, ਇਸ WhatsApp ਦੇ ਉੱਤੇ ਸਾਨੂੰ ਕਾਲ ਕੀਤਾ ਜਾਵੇ। ਤਾਂ ਉਸ ਦੀ ਅ, ਜਿਵੇਂ ਇਨਸੀਡੈਂਟ ਹੋਇਆ, ਸਾਡੀਆਂ ਟੀਮਾਂ ਇਮੀਡੀਏਟਲੀ ਉੱਥੇ ਸਪੌਟ ਤੇ ਪਹੁੰਚੀਆਂ, ਐਫ ਆਈ ਆਰ ਰਜਿਸਟਰ ਕੀਤੀ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ। ਉਸ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਅ, ਤਿੰਨ ਵਿਅਕਤੀ ਇਸ ਇਨਸੀਡੈਂਟ 'ਚ ਇਨਵੋਲਵਡ ਸੀਗੇ, ਦੋ ਜਣੇ ਜਿਹੜੇ ਅੰਦਰ ਗਏ ਸੀ ਤੇ ਇੱਕ ਜਣਾ ਮੋਟਰਸਾਈਕਲ ਤੇ ਬੈਠਾ ਸੀਗਾ, ਉਹ ਤਿੰਨੇ ਵਿਅਕਤੀ ਜਿਹੜੇ ਹੈਗੇ ਆਇਡੈਂਟੀਫਾਈ ਕੀਤੇ ਗਏ ਤੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਇਹ ਜਿਹੜੇ ਤਿੰਨੇ ਵਿਅਕਤੀ ਜੁਵੇਨਾਈਲ ਨੇ ਤੇ ਇਹਨਾਂ ਨੂੰ ਇਮੀਡੀਏਟਲੀ ਜੁਵੇਨਾਈਲ ਹੋਮ ਦੇ ਵਿੱਚ ਭੇਜ ਦਿੱਤਾ ਗਿਆ। ਅ, ਇਹਨਾਂ ਤੋਂ ਮੌਕੇ ਤੇ ਅ, ਜਿਹੜਾ ਮੋਟਰਸਾਈਕਲ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ, ਉਹ ਵੀ ਰਿਕਵਰ ਹੋ ਗਿਆ, ਪਲੱਸ ਜਿਹੜਾ ਰਿਵਾਲਵਰ ਬੱਤੀ ਬੋਰ ਅ, ਜਿਹਨਾਂ ਨਾਲ ਫਾਇਰਿੰਗ ਕੀਤੀ ਗਈ ਸੀ, ਉਹ ਵੀ ਰਿਕਵਰ ਹੋ ਗਿਆ ਤੇ ਅ, ਇਸ ਦੇ ਨਾਲ ਨਾਲ ਜਿਹੜੇ ਦੋ ਜ਼ਿੰਦਾ ਕਾਰਤੂਸ ਵੀ ਐਕਸਟਰਾ ਚ ਬਰਾਮਦ ਹੋਏ ਨੇ। ਇਹਨਾਂ ਦਾ ਜਿਹੜਾ ਸੰਬੰਧ ਹੈ, ਹਜੇ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਜ- ਜਿਹੜੀ ਹੈਗੀ ਇਨਵੈਸਟੀਗੇਸ਼ਨ ਹੈਗੀ ਹੈ, ਉਹਦੇ ਵਿੱਚ ਇਹਦਾ ਕੌਸ਼ਲ ਗੈਂਗ ਨਾਲ ਜਿਹੜਾ ਸੰਬੰਧ ਇਹਨਾਂ ਦਾ ਪਾਇਆ ਜਾ ਰਿਹਾ। ਬਾਕੀ ਡਿਟੇਲਡ ਇਨਵੈਸਟੀਗੇਸ਼ਨ ਸਾਡੀ ਹੁਣ ਚੱਲ ਰਹੀ ਹੈ। ਜੋ ਸਾਡੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਸ ਤਹਿਤ ਇਹ ਕੌਸ਼ਲ ਗੈਂਗ ਨਾਲ ਸੰਬੰਧ ਰੱਖਦੇ ਨੇ ਤੇ ਅਹ, ਇਹ ਚ ਇਹਦੇ ਇਹਨਾਂ ਦੇ ਨਾਲ ਜਿਹੜਾ ਇੱਕ ਮੁੱਖ ਦੋਸ਼ੀ ਹੈ, ਉਹਦੇ ਖਿਲਾਫ ਪਹਿਲਾਂ ਵੀ ਤਿੰਨ ਸੌ ਸੱਤ ਦੀ ਜਿਹੜੀ ਐਫ ਆਈ ਆਰ ਹੈ, ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਥਾਣਾ ਡੇਰਾਬੱਸੀ ਦੇ ਵਿੱਚ ਹੀ ਰਜਿਸਟਰ ਹੋਈ ਸੀ ਅਤੇ ਅ, ਹੁਣ ਇਹ ਬੇਲ ਤੇ ਆਇਆ ਹੋਇਆ ਸੀ।